ਆਪ ਹੀ ਸੁਮੱਤ ਬਖਸ਼ ਦਿੰਦਾ ਬਈ। ਆ ਜਿਹੜੇ ਕੁੰਭ ਰਚੇ ਨੇ, ਇਹ ਮਹਾਂਪੁਰਖਾਂ ਨੇ ਸਤਿਗੁਰੂ ਦੀ ਓਟ ਲੈ ਕੇ ਰਚੇ ਐ, ਫਿਰ ਤੁਹਾਡੇ ਮਨਾਂ ਨੂੰ ਪ੍ਰੇਰ ਦਿੰਦੇ ਐ। ਇੱਥੇ ਨਾ ਸਰਪੰਚ ਸਰਦਾਰ ਜਸਵੀਰ ਸਿੰਘ ਜੀ ਨੇ, ਸਰਦਾਰ ਜਸਵੀਰ ਸਿੰਘ ਜੀ, ਤੇ ਰੱਬ ਦੇ ਪਿਆਰਿਓ, ਮੇਰਾ ਮਨ ਐ ਗਦਗਦ ਹੋ ਗਿਆ। ਪਤਾ ਕਿਉਂ ਗਦਗਦ ਹੋਇਆ? ਕਹਿੰਦੇ ਮਹਾਂਪੁਰਖੋ, ਐਤਕੀਂ ਤੇ ਗੁਰੂ ਨਾਨਕ ਨੇ ਬਹੁਤ ਵੱਡੀ ਕਿਰਪਾ ਕਰਤੀ ਹੈ। ਅਗਲੀ ਵਾਰੀ ਨੂੰ 51,000 ਰੁਪਈਆ ਮੈਂ ਇਹਨਾਂ ਕਾਰਜਾਂ ਵਾਸਤੇ ਤੁਹਾਨੂੰ ਪਹਿਲਾਂ ਹੀ ਦਿੰਨਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ ਜੀ।
ਤੇ ਸਾਬਕਾ ਸਰਪੰਚ ਸਾਹਿਬ ਗੁਰਮੇਲ ਸਿੰਘ ਜੀ, ਉਹ ਕਹਿੰਦਾ ਫਿਰ ਮੈਂ ਕਿਉਂ ਘੱਟ ਰਹਾਂ ਬਈ? ਇਹਨੂੰ ਹੁੰਦਾ ਚਾਅ, ਇਹ ਹੁੰਦੀ ਹੈ ਗੱਲ। ਕਹਿੰਦੇ ਜੇ ਨਵਾਂ ਸਰਪੰਚ ਸਾਹਿਬ 51,000 ਰੁਪਈਆ ਆ ਵੱਡੇ ਕੁੰਭ ਵਾਸਤੇ ਦਿੰਦਾ ਹੈ, ਤੇ ਮੈਂ ਵੀ ਬਾਬਾ ਜੀ ਅਗਲੀ ਵਾਰੀ ਜਿਹੜਾ ਸਮਾਗਮ ਹੋਊਗਾ ਨਾ, 51,000 ਮੈਂ ਦੇਊਂਗਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਰੱਬ ਦੇ ਪਿਆਰਿਓ, ਫਿਰ ਇਹਨਾਂ ਦੇ ਨਾਂ ਤੇ ਜੈਕਾਰਾ ਨਹੀਂ ਬਣਦਾ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਸਾਧ ਸੰਗਤ ਜੀ, ਤੁਹਾਡੀ ਜਿਹੜੀ ਪੰਜੀ ਪੰਜੀ ਆਉਂਦੀ ਹੈ ਨਾ, ਇਹ ਮਹਾਂਪੁਰਖਾਂ ਨੇ ਲੇਖੇ ਵਿੱਚ ਲਵਾ ਦੇਣੀ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਤੇ ਮੈਨੂੰ ਪਤਾ ਕੀ ਕਿਹਾ ਜਿੱਦੇ ਪਹਿਲੀ ਵਾਰੀ ਮੈਂ ਆਇਆ ਸੀਗਾ, ਹੁਣ ਤੇ 6-7 ਵਾਰੀ ਆ ਗਿਆ ਮੈਂ, ਮੈਨੂੰ ਮਹਾਂਪੁਰਖ ਕਹਿੰਦੇ, ਬਾਬਾ ਜੀ, ਬਾਕੀ ਕੋਈ ਆਵੇ ਭਾਵੇਂ ਨਾ ਆਵੇ, ਪਰ ਤੁਸੀਂ ਆਪਣੇ ਦਿਲ ਦੀ ਡਾਇਰੀ 'ਚ ਲਿਖ ਲਓ ਵੀ ਇਹ ਸਮਾਗਮ ਦੇ ਵਿੱਚ ਤੁਸੀਂ ਪੱਕਾ ਹੀ ਹਾਜ਼ਰੀ ਲਵਾਇਆ ਕਰਨੀ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਮੈਂ ਕਿਹਾ ਵੀ ਮੈਂ ਇੰਨਾ ਨਹੀਂ ਕੰਮ ਕਰ ਸਕਦਾ। ਜੇ ਜਸਵੀਰ ਸਿੰਘ 51,000 ਰੁਪਈਆ ਸਮਾਗਮ ਵਾਸਤੇ ਦੇ ਸਕਦਾ ਹੈ, ਜੇ ਗੁਰਮੇਲ ਸਿੰਘ 51,000 ਅਗਲੇ ਸਮਾਗਮ ਵਾਸਤੇ ਦੇ ਸਕਦਾ, ਤੇ ਮੈਂ ਤੇ ਸਾਧ ਸੰਗਤ ਜੀ, ਆ ਕਿੱਥੇ ਕਾ ਸੰਗਰੂਰ, ਕਿੱਡੀ ਕੁ ਗੱਲ ਹੈ, ਜੇ 200-250 ਕਿਲੋਮੀਟਰ ਚੱਲ ਕੇ ਆ ਜਾਂਗੇ, ਐਡੇ ਪਰਉਪਕਾਰ ਵਾਸਤੇ ਆ ਜਾਂਗੇ, ਇਹ ਬਹੁਤੀ ਵੱਡੀ ਗੱਲ ਥੋੜੋ ਹੈ। ਤੇ ਸੰਗਤ ਜੀ, ਇੱਕ ਗੱਲ ਪੱਲੇ ਬੰਨ੍ਹਿਓ ਰੱਬ ਦੇ ਪਿਆਰਿਓ। ਕਹਿੰਦੇ ਦੁਰਵਾਸਾ ਰਿਸ਼ੀ ਮਹਾਂਪੁਰਖੋ ਨਾ ਨਦੀ ਵਿੱਚ ਇਸ਼ਨਾਨ ਕਰ ਰਿਹਾ ਸੀ। ਦੁਰਵਾਸਾ ਰਿਸ਼ੀ ਜਦੋਂ ਇਸ਼ਨਾਨ ਕਰਦਾ ਸੀ ਨਾ, ਆਹਾ, ਉਹਦੇ ਕੱਪੜਿਆਂ ਨੂੰ ਕੋਈ ਲੈ ਗਿਆ ਸਿਆਸਤਵਾਨ ਚੱਕ ਕੇ। ਉਹ ਹੁਣ ਸਾਧ ਸੰਗਤ ਜੀ ਬਾਹਰ ਨਿਕਲਣ ਨੂੰ ਦੇਖਦਾ ਵੀ ਮੈਂ ਬਾਹਰ ਨਿਕਲਣਾ ਨਦੀ ਚੋਂ, ਕੱਪੜੇ ਚੋਰੀ ਹੋ ਗਏ। ਆ ਜਿਹੜੀਆਂ ਮੇਰੀਆਂ ਧੀਆਂ ਦੇ ਵਿਆਹ ਨੇ ਨਾ ਅੱਜ, ਸਾਡੀਆਂ ਬੱਚੀਆਂ ਦੇ ਵਿਆਹ ਨੇ, ਧੀਆਂ ਵਾਲਿਓ ਜਰਾ ਧਿਆਨ ਕਰਿਓ, ਦਰਜਾ ਧੀਆਂ ਦਾ ਕਿੰਨਾ ਮਹਾਨ ਹੁੰਦਾ ਹੈ। ਸੂਰਵੀਰ ਪੈਗੰਬਰਾਂ ਦੀ ਇਹ ਜਨਮਦਾਤੀ, ਇਹਦਾ ਲਾਡਲਾ ਗੁਣੀ ਵਿਦਵਾਨ ਹੁੰਦਾ ਹੈ। ਘਰ ਵਿੱਚ ਹਰ ਕੰਮ ਇਹ ਆਪ ਕਰਦੀ, ਨਾਲੇ ਉੱਚੀਆਂ ਸਰਦਾਰੀਆਂ ਮਾਣਦੀ ਏ, ਝਾੜੂ ਪੋਚਾ ਰੋਟੀ ਟੁੱਕ ਆਪ ਕਰਕੇ ਨੌਕਰ ਬਣ ਜਾਂਦੀ ਆਏ ਮਹਿਮਾਨ ਦੀ ਏ। ਤੇ ਸਾਧ ਸੰਗਤ ਜੀ, ਜਿੱਦੇ ਵਿਆਹੀ ਗਈ ਫਿਰ ਭਾਵੇਂ ਸਹੁਰੀ ਘਰੀ ਤੰਗ ਹੀ ਹੋਵੇ, ਇਹ ਥੋੜ੍ਹਾ ਕਹਿੰਦੀ ਆਪਣੇ ਮਾਂ ਪਿਓ ਨੂੰ ਮੈਂ ਤੰਗ ਐ। ਫਿਰ ਕੀ ਹੈ, ਚੁੱਪ ਕਰ ਜਾਂਦੀ, ਪਾਸਾ ਵੱਟ ਲੈਂਦੀ, ਦੁੱਖ ਭੋਗਦੀ ਰਹੇ ਸੰਤਾਪ ਵਰਗਾ। ਕੁੱਲੀ ਵਾਲੇ ਦੀ ਧੀ ਵੀ ਆਖਦੀ ਏ, ਕੋਈ ਬਾਦਸ਼ਾਹ ਨਹੀਂ ਮੇਰੇ ਬਾਪ ਵਰਗਾ। ਧਿਆਨ ਕਰਿਓ, ਜਿਹੜੇ ਰੱਬ ਨੇ ਭੇਜੇ ਨੇ ਪੁੱਤ ਤੂਫਾਨ ਵੀਲੇ, ਉਸੇ ਰੱਬ ਦੀਆਂ ਭੇਜੀਆਂ ਆਉਣ ਧੀਆਂ। ਤੱਤੀ ਹਵਾ ਨਾ ਇਹਨਾਂ ਨੂੰ ਕਦੇ ਲੱਗੇ, ਕੂੰਜ ਵਾਂਗ ਨਾ ਕਦੇ ਕੁਰਲਾਉਣ ਧੀਆਂ। ਧੀਆਂ ਸਾਧ ਸੰਗਤ ਜੀ, ਇਹ ਤਾਂ ਆਪਦਾ ਕਰਮ ਲਿਖਾ ਕੇ ਆਉਂਦੀਆਂ ਨੇ। ਹੁਣ ਇਹਨਾਂ ਦੀ ਲੋੜ ਬੜੀ ਹੈ, ਇਹਨਾਂ ਤੋਂ ਬਿਨਾਂ ਬੇੜਾ ਪਾਰ ਹੀ ਨਹੀਂ ਹੁੰਦਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇੱਕ ਐ ਸਹੇਲੀਆਂ ਦੇ ਵਿੱਚ, ਸਖੀਆਂ ਦੇ ਵਿੱਚ ਖੇਲਦੀ ਖੇਲਦੀ ਇੱਕ ਧੀ ਰਾਣੀ, ਉਹਨੇ ਦਰਵਾਸਾ ਰਿਸ਼ੀ ਨੂੰ ਸੁਣਿਆ ਹੋਣਾ, ਜਦੋਂ ਆਵਾਜ਼ਾਂ ਮਾਰਦਾ ਹੋਊਗਾ, ਉਹਨੇ ਆਪਣੇ ਸਾੜੀ ਦੇ ਪੱਲੂ ਦੇ ਨਾਲੋਂ ਇੱਕ ਲੀਰ ਪਾੜ ਕੇ ਹੀ ਦਿੱਤੀ ਸੀ ਵੀ ਉਹ ਰੱਬ ਦੇ ਪਿਆਰਿਓ, ਲੈ ਰੱਬ ਦੇ ਪਿਆਰਿਆ, ਇਹਨੂੰ ਤੂੰ ਆਪਣੀ ਤੇਲ ਨਾਲ ਬੰਨ ਲੈ, ਤੇਰਾ ਨੰਗ ਟਕਿਆ ਜਾਊ। ਗੱਜ ਕੇ ਆਖੋ ਸਤਨਾਮ ਇੱਕ ਲੀਰ ਪਾੜ ਕੇ ਆਪਣੀ ਸਾੜੀ ਦੇ ਪੱਲੂ ਨਾਲੋਂ ਦੇ ਦਿੱਤੀ।
ਸ੍ਰੀ ਵਾਹਿਗੁਰੂ।
ਹੈ ਪਤਾ ਕੌਣ ਸੀ ਉਹ? ਦਰੋਪਦੀ ਸੀ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਫੇਰ ਇੱਕ ਦਿਨ ਦੁਰਯੋਧਨ ਦਾ ਰਾਜ ਆ ਗਿਆ ਹੋਣਾ ਤੇ ਦੁਰਯੋਧਨ ਨੇ ਕਿਹਾ ਹੋਊਗਾ, ਲਿਆਓ ਦਰੋਪਤਾ ਨੂੰ ਖਿੱਚ ਕੇ। ਸੁਣਦੇ ਰਹਿੰਦੇ ਹੋ ਮਹਾਂਪੁਰਖਾਂ ਤੋਂ, ਕਹਿੰਦੇ ਇਹ ਸਭਾ ਵਿੱਚ ਮੇਰੇ ਬਾਬਤ ਮੰਦੇ ਬੋਲ ਬੋਲੀ ਹੈ, ਇਹਨੂੰ ਸਭਾ ਦੇ ਵਿੱਚ ਨਗਨ ਕਰ ਦਿਓ। ਦੁਰਵਾਸਾ ਰਿਸ਼ੀ ਕਹਿੰਦਾ ਇਹਨੂੰ ਸਭਾ ਦੇ ਵਿੱਚ ਨਗਨ ਕਰ ਦਿਓ। ਉਹੀ ਦਰੋਪਦੀ ਪੰਜੇ ਪਾਂਡੋ ਪਤੀਆਂ ਆਪਣੇ ਪਤੀਆਂ ਵੱਲ ਦੇਖਦੀ ਹੋਊਗੀ, ਆਪਦੇ ਪਤੀਆਂ ਵੱਲ ਨੂੰ ਦੇਖ ਕੇ ਫਿਰ ਉਹਨਾਂ ਦੇ ਗੁਰੂ ਵੱਲ ਨੂੰ ਵੀ ਦੇਖਿਆ ਹੋਊਗਾ। ਜਦੋਂ ਉਹਦਾ ਗੁਰੂ ਵੀ ਨਾ ਕੁਝ ਕਰ ਸਕਿਆ, ਉਹਦੇ ਪਤੀ ਵੀ ਨਾ ਕੁਝ ਕਰ ਸਕੇ, ਫੇਰ ਆ ਦੀਨ ਦੁਨੀ ਦੇ ਮਾਲਕ ਨੂੰ ਬੰਦਨਾ ਕਰੀ ਹੋਊਗੀ। ਦੀਨ ਦਿਆਲ ਸੁਣ ਲੈ ਬੇਨਤੀ, ਹਾਂਜੀ ਦੀਨ ਦਿਆਲ ਸੁਣ ਲੈ ਬੇਨਤੀ,
ਓ ਦੀਨ ਦਿਆਲ ਸੁਣ ਲੈ ਬੇਨਤੀ, ਦੀਨ ਦਿਆਲ ਸੁਣ ਲੈ,
ਵਾਹਿਗੁਰੂ ਦੀਨ ਬੋਲੋ
ਦੀਨ ਦਿਆਲ ਸੁਣ ਲੈ ਬੇਨਤੀ, ਦੀਨ ਦਿਆਲ ਸੁਣ ਲੈ ਬੇਨਤੀ।
ਮੇਰੇ ਦੀਨਾਂ ਦੇ ਦਿਆਲੂ ਸੁਣ ਲੈ ਬੇਨਤੀ, ਮੇਰੇ ਦੀਨਾਂ ਦੇ ਦਿਆਲੂ ਸੁਣ ਲੈ ਬੇਨਤੀ।
ਓ ਮੇਰੇ ਦੀਨਾਂ ਦੇ ਦਿਆਲੂ ਸੁਣ ਲੈ ਬੇਨਤੀ। ਮੇਰੇ ਦੀਨਾਂ ਦੇ ਦਿਆਲੂ ਸੁਣ ਲੈ ਬੇਨਤੀ।
ਮੇਰੇ ਦੀਨਾਂ ਦੇ ਦਿਆਲੂ
ਸੁਣ ਲੈ ਬੇਨਤੀ। ਮੇਰੇ ਦੀਨਾਂ ਦੇ ਦਿਆਲੂ ਸੁਣ ਲੈ ਬੇਨਤੀ।
ਕਰਦੇ ਨਹੀਂ ਨਾ, ਬੇਨਤੀ ਕਰਨੀ ਨਹੀਂ ਆਉਂਦੀ। ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ ਰਾਮ ਰਾਜੇ, ਹਉ ਮੰਗੋ ਸਰਨ ਹਰ ਨਾਮ ਕੀ। ਹਰ ਹਰ ਮੁਖ ਪਾਇਆ ਭਗਤ ਵਸਲ ਹਰ ਵਿਰਦ ਹੈ। ਫਿਰ ਲਾਜ ਕਿਉਂ ਨਹੀਂ ਰੱਖੋ ਬਈ? ਭੈਣੋ, ਪਤਾ ਕੀ ਗੱਲ ਹੋਈ? ਜਦੋਂ ਪਤੀ ਨਾ ਕੁਝ ਕਰ ਸਕੇ, ਜਦੋਂ ਉਹਦਾ ਗੁਰੂ ਨਾ ਕੁਝ ਕਰ ਸਕਿਆ, ਹਾ ਹਾ ਕਿਸਨ ਕਰੇ ਬਿਲਰਾਂਦੀ। ਭਗਵਾਨ ਕ੍ਰਿਸ਼ਨ ਨੂੰ ਚੇਤੇ ਕਰਿਆ ਹੋਣਾ। ਫਿਰ ਭਾਈ ਗੁਰਦਾਸ ਜੀ ਲਿਖਦੇ ਆ, ਵਿੱਚ ਸਭਾ ਦੁਸਾਸਨੋ, ਉਹ ਸਭਾ ਦੇ ਵਿੱਚ ਵਾਲਾਂ ਤੋਂ ਫੜ ਕੇ ਲਿਆਂਦੀ ਦਰੋਪਦੀ। ਉਹਦੀ ਪ੍ਰੀਤ ਜੁੜ ਗਈ, ਉਹਦੀ ਬੇਨਤੀ ਕਬੂਲ ਹੋ ਗਈ। ਜਦੋਂ ਬੇਨਤੀ ਕਬੂਲ ਹੁੰਦੀ ਹੈ ਨਾ, ਬਾਬਾ ਕਹਿੰਦਾ ਕੱਪੜ ਕੋਟ ਉਤਾਰੀਅਨ, ਉਹਦੀ ਸਾੜੀ ਨੂੰ ਖਿੱਚਦੇ ਗਏ, ਥੱਕੇ ਦੂਤ ਢੇਰ ਲੱਗ ਗਏ ਕੱਪੜੇ ਦੇ, ਉਹਦਾ ਚੀਰ ਨਗਰ ਨਹੀਂ ਹੋਇਆ। ਆਪਾਂ ਵੀ ਕਹਿ ਦੋ ਗੁਰੂ ਨਾਨਕ ਨੂੰ, ਸੱਚੇ ਪਾਤਸ਼ਾਹ, ਜੇ ਇੱਥੇ ਸਰਪੰਚ ਸਾਹਿਬ 51-51 ਹਜ਼ਾਰ ਅਗਲੇ ਸਮਾਗਮਾਂ ਵਾਸਤੇ ਦੇ ਰਹੇ ਹੈ, ਤੇ ਤੁਸੀਂ ਵੀ ਯੋਗਦਾਨ ਪਾਇਆ ਕਰੋ। ਕੋਈ 5 ਪਾਓ, ਕੋਈ 50 ਪਾਓ, ਕੋਈ 100 ਪਾਓ। ਇਹ ਪਾਉਣਾ ਕਿਹਦੇ ਵਾਸਤੇ ਹੈ? ਮੇਰੇ ਵਾਸਤੇ ਨਹੀਂ, ਇਹ ਬਾਬਾ ਗੁਰਪ੍ਰੀਤ ਸਿੰਘ ਵਾਸਤੇ ਨਹੀਂ, ਇਹ ਤਾਂ ਤੁਸੀਂ ਆਪਣਾ ਅੱਗਾ ਸਵਾਰਨਾ ਹੈ, ਆਪਣਾ ਅੱਗਾ ਸਵਾਰਨਾ ਹੈ। ਗੁਰੂ ਨਾਨਕ ਨੂੰ ਤੁਹਾਡੇ ਦਸਾਂ ਤੱਕ ਮਤਲਬ ਨਹੀਂ, ਤੁਹਾਡੇ ਲੱਖਾਂ ਤੱਕ ਮਤਲਬ ਨਹੀਂ। ਜਿਹਾ ਬੀਜੈ ਸੋ ਲੂਣੈ, ਕਰਮਾਂ ਸੰਦੜਾ ਖੇਤ। ਪਰ ਕਹਿੰਦੇ ਹੋਣਗੇ, ਸੱਚੇ ਪਾਤਸ਼ਾਹ, ਜਿਵੇਂ ਦਰੋਪਦੀ ਨੂੰ ਨਗਨ ਨਹੀਂ ਕਰ ਸਕੇ, ਉਹਨੇ ਇੱਕ ਸਾੜੀ ਦੇ ਪੱਲੋ ਨਾਲੋਂ ਲੀਰ ਦਿੱਤੀ ਸੀ ਦੁਰਵਾਸਾ ਰਿਸ਼ੀ ਨੂੰ ਪਾੜ ਕੇ। ਫਿਰ ਆਪਾਂ ਵੀ ਕਹੋ, ਮਹਾਰਾਜ ਜੀ, ਉਹ ਜਿਵੇਂ ਲੱਜਿਆ ਦਰੋਪਤਾਂ ਦੀ ਰੱਖੀ ਸੀ, ਜਿਵੇਂ ਲੱਜਿਆ ਦਰੋਪਤਾਂ ਦੀ ਰੱਖੀ ਸੀ।
ਉਹ ਜਿਵੇਂ ਲੱਜਿਆ ਦਰੋਪਤਾਂ ਦੀ ਰੱਖੀ ਸੀ।
ਜਿਵੇਂ ਲੱਜਿਆ ਦਰੋਪ,
ਉਹ ਜਿਵੇਂ ਲੱਜਿਆ ਦਰੋਪਤਾਂ ਦੀ ਰੱਖੀ ਸੀ।
ਵਾਹਿਗੁਰੂ।
ਜਿਵੇਂ ਲੱਜਿਆ ਦਰੋਪਤਾਂ ਦੀ ਰੱਖੀ ਸੀ।
ਜਿਵੇਂ ਲੱਜਿਆ ਦਰੋਪਤਾਂ ਦੀ ਰੱਖੀ ਸੀ, ਉਵੇਂ ਜਿਵੇਂ ਮੇਰੀ ਰੱਖ ਲੈ। ਜਿਵੇਂ ਲੱਜਿਆ ਦਰੋਪਤਾਂ ਦੀ ਰੱਖੀ ਸੀ, ਉਵੇਂ ਜਿਵੇਂ ਮੇਰੀ ਰੱਖ ਲੈ।
ਜਿਵੇਂ ਲੱਜਿਆ ਦਰੋਪਤਾਂ ਦੀ ਰੱਖੀ ਸੀ, ਉਵੇਂ ਜਿਵੇਂ ਮੇਰੀ ਰੱਖ ਲੈ।
ਓਏ ਜਿਵੇਂ
ਲੱਜਿਆ ਦਰੋਪਤਾਂ ਦੀ ਰੱਖੀ ਸੀ, ਜਿਵੇਂ ਮੇਰੀ ਰੱਖ।
ਉਵੇਂ ਜਿਵੇਂ
ਲੱਜਿਆ ਦਰੋਪਤਾਂ ਦੀ ਰੱਖੀ ਸੀ, ਜਿਵੇਂ ਮੇਰੀ ਰੱਖ ਲੈ।
ਉਵੇਂ ਜਿਵੇਂ ਲੱਜਿਆ
ਦਰੋਪਤਾਂ ਦੀ ਰੱਖੀ ਸੀ, ਜਿਵੇਂ ਮੇਰੀ ਰੱਖ ਲੈ।
ਉਵੇਂ ਮੇਰੇ ਪਿਆਰੇ ਜੀ, ਉਵੇਂ ਜਿਵੇਂ ਮੇਰੀ ਰੱਖ ਲੈ। ਪਿਆਰੇ ਜੀ, ਉਵੇਂ ਜਿਵੇਂ ਮੇਰੀ ਰੱਖ ਲੈ।
ਮੇਰੇ ਪਿਆਰੇ, ਉਵੇਂ ਜਿਵੇਂ ਮੇਰੀ ਰੱਖ ਲੈ।
ਮੇਰੇ
ਪਿਆਰੇ, ਉਵੇਂ ਜਿਵੇਂ ਮੇਰੀ ਰੱਖ ਲੈ।
ਮੇਰੇ
ਪਿਆਰੇ, ਉਵੇਂ ਜਿਵੇਂ ਮੇਰੀ ਰੱਖ ਲੈ। ਮੇਰੇ ਪਿਆਰੇ, ਉਵੇਂ ਜਿਵੇਂ ਮੇਰੀ ਰੱਖ ਲੈ।
ਜਿਵੇਂ ਲੱਜਿਆ ਦਰੋਪਤਾਂ ਦੀ ਰੱਖੀ ਸੀ,
ਉਵੇਂ ਜਿਵੇਂ ਮੇਰੀ ਰੱਖ ਲੈ।
ਉਹ ਜਿਵੇਂ ਲੱਜਿਆ ਦਰੋਪਤਾਂ ਦੀ ਰੱਖੀ ਸੀ,
ਉਵੇਂ ਜਿਵੇਂ ਮੇਰੀ ਰੱਖ ਲੈ।
ਜਿਵੇਂ
ਦਰੋਪਤਾਂ ਦੀ ਰੱਖੀ ਸੀ, ਹੋ ਜਿਵੇਂ ਲੱਜਿਆ ਦਰੋਪਤਾਂ ਦੀ ਰੱਖੀ ਸੀ।
ਤੇ ਰੱਬ ਦੇ ਪਿਆਰਿਓ।